15, 13 ਬੂਟੇ ਅੰਬਾਂ ਦੇ ਆ ਤੇ ਦੋ ਅਮਰੂਦਾਂ ਦੇ।
ਠੀਕ ਆ।
15 ਹੋ ਗਏ ਤੇ ਬਾਕੀ ਆ ਵਿਚਾਲੀ ਲੈ ਗਏ।
ਚੱਲ।
ਇਹ ਤਾਂ ਇਹ ਪਾਉਣਾ ਇੱਥੇ ਤਾਂ।
ਉਧਰ ਗੇਜੇ ਕੋਲ, ਉਧਰ ਪਾਇਆ ਇੱਕ ਬੂਟੇ ਨੂੰ, ਉਹਨੂੰ ਪਾਇਆ ਜੇ ਇੱਕ ਨੂੰ ਪੈਂਦੀ ਆ ਤਾਂ।
ਕੱਖ ਜੇ ਬਾਹਲੇ ਆ ਇਹਦੇ ਚ।
ਉਹਦੇ ਕੋਲ ਹੀ ਪਾਇਆ, ਗੇਜੇ ਕੋਲ ਹੀ ਪਾਇਆ ਆਹ। ਲੈ ਬੂਟਾ ਵਧੀਆ ਹਲੇ ਉਹ। ਚੱਲ। ਹੁਣ ਰਹਿ ਗਏ ਤੇਰੇ ਦੋ ਤੇ ਚਾਰ, ਛੇ ਤੇ ਇੱਕ ਸੱਤ ਤੇ ਇੱਕ ਅੱਠ ਬੂਟੇ ਇੱਧਰ ਰਹਿ ਗਏ ਇਹਦੇ ਅੰਦਰ ਅੰਦਰ।
ਇੱਧਰ, ਇੱਧਰ।
ਹਾਂ, ਇੱਧਰ ਇੱਧਰ ਅੱਠ ਰਹਿ ਗਏ। ਕਿਉਂ ਦੋ ਤਾਂ ਕਿੰਨੂ ਰਹਿ ਗਏ ਤੇ ਚਾਰ ਅਮਰੂਦਾਂ ਦੇ ਤੇ ਪੰਜਵੀਂ ਜਾਮਣ ਤੇ ਛੇਵਾਂ ਉਹ ਕਿੰਨੂ ਪਰੇ।
ਹੈਗੀ ਦਵਾਈ ਆ।
ਹਾਂ, ਦਵਾਈ ਹੈਗੀ, ਸਾਰੀ ਪੈ ਜਾਣੀ ਆ, ਕੋਈ ਨਹੀਂ।
ਮੈਂ ਹਿਸਾਬ ਦੇ ਨਾਲ ਲਿਆ। ਉਹ ਬੁੜ੍ਹੀ ਕਹੇ ਮੈਨੂੰ ਦੇ ਜਾ।
ਆਪਾਂ ਤਾਂ ਬਾਬੇ ਦੇ ਜਾ ਕੇ ਫੇਰ ਦੇਵਾਂਗੇ ਤੈਨੂੰ ਪੈਸੇ ਪੂਸੇ।
ਕਿਆ ਹੋ ਗਿਆ?
ਆਹੀ ਤਿੰਨ ਪਾ ਲਾ।
ਬਸ ਆ ਉਧਰ ਸਰ ਜੂਗਾ ਫਿਰ ਆਪਣਾ ਉਧਰ। ਇਹਨਾਂ ਨਾਲ। ਹਾਂ, ਪੰਜ ਪਾ ਲਾ। ਚਲ। ਚਲ ਇੱਧਰ, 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 ਇੱਧਰ ਪਾ ਦੇ ਤੇ ਆਹ ਚਾਰ ਉੱਧਰ ਪਾ ਦੇ। ਹਾਂ, ਸਪਰੇਅ ਵੀ ਕਰ ਦਿਆਂਗੇ ਲਿਆ ਕੇ ਇੱਕ ਦਿਨ। ਦਵਾਈ ਵਧੀਆ ਲਿਆਵਾਂਗੇ ਜਿਹੜੀ, ਹਾਂ, ਉੱਤੋਂ ਇਹਨੂੰ ਸਾਫ਼, ਪੰਪ ਆਪਣੇ ਕੋਲੇ ਪਿਆ, ਕਰ ਦਿਆਂਗੇ। ਤੇ ਮੈਨੂੰ ਪਤਾ ਯਾਰ, ਆਪਣੇ ਕੋਲੇ ਦੂਜੀ ਵੀ ਦਵਾਈ ਹੈਗੀ ਆ ਜਿਹੜੀ ਆਹ ਸੁਕਾਉਣ ਵਾਲੀ ਹੁੰਦੀ ਆ। ਆਹ ਘਾਹ ਜਿਹੜਾ ਸਾਗ ਜਿਹਾ ਖੜ੍ਹਾ, ਸਾਰਾ ਸੁਕਾ ਦਈਏ।
ਕੋਈ ਲੈ ਜੂ ਤੋੜ ਕੇ।
ਆਹ ਦੇ ਰਹਿੰਦੇ ਆ ਹਲੇ, ਆ ਛੇ ਸੱਤ, ਸੱਤ ਅੱਠ ਬੂਟੇ ਰਹਿੰਦੇ ਆ। ਆਹੋ, ਆਹੋ।
ਸਾਲ ਹੀ ਹੁੰਦਾ ਇਹ। ਪਿਛਲੇ ਸਾਲ ਵੀ ਬਹੁਤ। ਅੱਜ ਇਹ ਲੈ ਜੂ ਗੇਜਾ ਤੋਂ।
ਸ਼ਾਬਾਸ਼, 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 ਪਾ ਦਿਓ ਮੇਰੇ ਵੀਰ, ਸ਼ਾਬਾਸ਼।
ਗੇਜਾ ਲੈ ਜੂ ਪੱਟ ਕੇ। ਬਹੁਤ, ਬਹੁਤ।
ਇੱਥੇ ਰੋੜ ਆ, ਪਹਿਲਾਂ ਬੂਟੇ ਤੁਰੇ ਨਹੀਂ ਸੀ ਆਹ ਅਮਰੂਦ, ਤੇ ਐਰਕੀ ਤੁਰਿਆ ਮੀਂਹਾਂ ਜਿਹਾਂ ਦੇ ਨਾਲ ਬਹੁਤ ਤੁਰਿਆ ਬੂਟੇ ਐਰਕੀ ਇਹ। ਹੁਣ ਪਰ ਨੂੰ ਫੁੱਲ ਅਮਰੂਦ ਲੱਗਣਗੇ ਇਹਨੂੰ, ਜਿੰਨੇ ਮਰਜ਼ੀ ਖਾ ਲਿਓ ਚੌਹਾਂ ਨੂੰ।
ਬੂਟੇ ਆ ਸਾਰੇ ਇੱਥੇ।
ਹੈਂ?
13 ਅੰਬਾਂ ਦੇ।
ਹਾਂ, ਤੇ ਚਾਰ ਕਿੰਨੂਆਂ ਦੇ ਆ ਤੇ ਚਾਰ ਅਮਰੂਦਾਂ ਦੇ ਆ ਤੇ ਇੱਕ ਜਾਮਣ ਦਾ।
ਅਮਰੂਦਾਂ ਦੇ ਆ, ਇੱਕ ਜਾਮਣ ਵਾਲੀ।
ਉਹ ਰਫੂਰ ਇੱਕ ਬੂਟਾ ਹੋ ਰਹਿ ਗਿਆ ਪਰੇ।
ਕਿਹੜਾ?
ਉਹ ਉਹਦੇ ਕਿੰਨੂ ਖੜਾ ਸਾਹਮਣੇ।
ਉਹ ਪਾਤੀ।
ਪਾਤੀ ਉਹ ਕਿੰਨੂ ਜਿਹਨੂੰ? ਬਸ ਠੀਕ ਆ। ਗੇਜਾ ਤੂੰ ਗੁੱਡੀ ਉਹਨੂੰ ਇਹਦੇ ਨਾਲ ਕਸੀਏ ਜੇ ਨਾ, ਉਹ ਕਾਹੀ ਜੀ ਆ ਉਹਦੇ ਵਿੱਚ।
ਉਹਨਾਂ ਤੋਂ ਪਹਿਲਾਂ ਮੈਂ ਦੋ ਤੋਂ ਤਿੰਨ ਤੋਂ ਪਹਿਲਾਂ ਪਹਿਲਾਂ ਪਾਈ ਉਹਨੂੰ।
ਠੀਕ ਆ, ਠੀਕ ਆ।
ਮੈਂ ਰਹਿ ਨਾ ਜਾਵੇ।
ਹਾਂ, ਚੱਲ ਲਾ ਲਾ ਹੁਣ ਇੱਧਰਲੇ ਪਾਸੇ ਪਾ ਦੇ।
ਕੈ ਬੂਟੇ ਨੇ ਗਿਣਤਾ ਬਈ?
ਨਾ ਗਿਣ ਕੇ ਆ ਬਾਬਾ।
ਆਪਣੇ ਕੋਲ ਬੂਟੇ ਦੇ।
ਹੈਗੇ ਆ ਇੱਕ ਤੇ।